ਅੱਜ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਦਿਨ ਹੈ। ਬੜੀ ਖੁਸ਼ੀ ਦੀ ਗੱਲ ਹੈ। ਇਹ ਸ਼ੇਰੇ ਪੰਜਾਬ ਇੱਕੋ ਹੀ ਇਨਸਾਨ ਹੋਇਆ ਵਾ ਜਿਨ੍ਹਾਂ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਰਿਹਾ, ਔਰ ਇਹਨਾਂ ਨੇ ਅੰਮ੍ਰਿਤਸਰ ਨੂੰ ਐਡੀ ਵੱਡਾ ਗਿਫਟ ਦਿੱਤਾ ਵਾ, ਜਿਹਨੂੰ ਅੱਜ ਦੀ ਤਰੀਕ ਵਿੱਚ ਕੰਪਨੀ ਬਾਗ ਦੇ ਨਾਂ ਦੇ ਉੱਤੇ ਜਾਣਿਆ ਜਾਂਦਾ ਵਾ। ਇੱਥੇ ਤਕਰੀਬਨ ਰੋਜ਼ਾਨਾ 5-4 ਹਜ਼ਾਰ ਬੰਦਾ ਔਰ ਔਰਤ ਸੈਰ ਕਰਨ ਆਉਂਦੇ ਆ, ਔਰ ਇਹਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਏ ਓਨੀ ਥੋੜ੍ਹੀ ਹੈਗੀ ਹੈ। ਇਹ ਮਹਾਰਾਜਾ ਰਣਜੀਤ ਸਿੰਘ ਦੇ ਇੱਥੇ ਬੜੇ ਬੜੇ ਪੁਰਾਣੇ ਅੱਜ ਵੀ ਬੂਟੇ ਲੱਗੇ ਦੇ ਆ, ਸਿੰਬਲ ਦੇ ਦਰਖਤ ਲੱਗੇ ਦੇ ਆ, ਅੰਬਾਂ ਦੇ ਬੂਟੇ ਲੱਗੇ ਦੇ ਆ, ਜਿਹੜੇ ਅੱਜ ਵੀ ਉਹਦੀ ਯਾਦ ਤਾਜ਼ਾ ਕਰਵਾਉਂਦੇ ਆ। ਉਹਨਾਂ ਦਾ ਸਮਰ ਪੈਲਸ ਇੱਥੇ ਬਣਿਆ ਦਾ। ਉਹਨਾਂ ਦਾ ਸਮਰ ਪੈਲਸ ਦੇ ਨਾਲ ਨਾਲ ਸਵਿਮਿੰਗ ਪੂਲ ਵੀ ਇੱਕ ਬਣਿਆ ਦਾ, ਜਿੱਥੇ ਆ ਕੇ ਉਹ ਇਸ਼ਨਾਨ ਵਗੈਰਾ ਕਰਦੇ ਸੀ ਔਰ ਦੇਖਣ ਵਾਲੀਆਂ ਚੀਜ਼ਾਂ, ਔਰ ਅੰਮ੍ਰਿਤਸਰ ਨੂੰ ਇੱਕ ਬੜੀ ਵੱਡੀ ਅੱਛੀ ਉਹਨਾਂ ਨੇ ਦੇਣ ਦਿੱਤੀ ਹੈ।
ਫੁਹਾਰਿਆਂ ਬਾਰੇ।
ਤੁਸੀਂ ਕਿੰਨੇ ਸਾਲਾਂ ਤੋਂ ਇੱਥੇ ਸੈਰ ਕਰ ਰਹੇ ਹੋ?
ਮੇਰੀ ਉਮਰ 72 ਸਾਲ ਦੇ ਕਰੀਬ ਹੈਗੀ ਹੈ। ਮੈਂ 4 ਸਾਲ ਦੀ ਉਮਰ ਤੋਂ ਇਸ ਕੰਪਨੀ ਬਾਗ ਦਾ ਪੁਜਾਰੀ ਬਣ ਕੇ ਹੀ ਇੱਕ ਕਿਸਮ ਦਾ ਰਿਹਾ ਵਾਂ। ਸ਼ੁਰੂ ਦਿਨ ਤੋਂ ਹੀ 4 ਸਾਲ ਦੀ ਉਮਰ ਵਿੱਚ ਇਹ ਕੰਪਨੀ ਬਾਗ ਨੂੰ ਕ੍ਰਾਸ ਕਰਕੇ ਸਕੂਲੇ ਜਾਈਦਾ ਸੀ। ਉਸ ਤੋਂ ਬਾਅਦ ਜਵਾਨੀ ਵੀ ਇੱਥੇ ਹੀ ਇੰਜੋਏ ਕੀਤੀ ਹੈ ਤੇ ਹੁਣ ਬੁਢਾਪਾ ਵੀ ਇੱਥੇ ਇੰਜੋਏ ਕਰ ਰਹੇ ਹਾਂ।
ਮੇਰਾ ਨਾਂ ਚੌਧਰੀ ਅਸ਼ੋਕ ਮੰਨਨ ਆ ਜੀ। ਮੈਂ ਇਸ ਜਨਮ ਦਿਨ ਤੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਨੂੰ ਜਨਮ ਦਿਨ ਦੀ ਵਧਾਈ ਦਿੰਦਾ ਵਾਂ ਤੇ ਇਸ ਗੱਲ ਦੀ ਕਾਮਨਾ ਕਰਨਾ ਵਾਂ ਕਿ ਪ੍ਰਸ਼ਾਸਨ ਇਹਦੇ ਵੱਲ ਖਾਸ ਧਿਆਨ ਦੇਵੇ। ਇੱਥੇ ਬੁੱਤ ਦੀ ਵੀ ਹਾਲਤ ਪਤਲੀ ਆ। ਇਹ ਇੱਕ ਬੜੀ ਵੱਡੀ ਟੂਰਿਸਟ ਪਲੇਸ ਆ, ਸਾਰਾ ਸ਼ਹਿਰ ਅੰਮ੍ਰਿਤਸਰ ਇੱਥੇ ਆਉਂਦਾ ਵਾ, ਦੁਨੀਆ ਦੇ ਵਿੱਚ ਇਹਦਾ ਨਾਂ ਜਾਣਿਆ ਜਾਂਦਾ ਵਾ। ਮੇਰੀ ਹੱਥ ਜੋੜ ਕੇ ਸਾਡੇ ਗਰੁੱਪ ਵੱਲੋਂ, ਸਾਡੀ ਸੈਰ ਕੰਪਨੀ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਆ ਕਿ ਇਹਦਾ ਫੁਹਾਰੇ ਚਾਲੂ ਕੀਤੇ ਜਾਣ। ਬੁੱਤ ਦੀ ਵੀ ਹਾਲਤ ਪਤਲੀ ਆ, ਬਾਗ ਦੀ ਵੀ ਹਾਲਤ ਬਹੁਤ ਪਤਲੀ ਆ। ਹਰ ਪਾਸਿਓਂ ਸਫਾਈ ਵੱਲੋਂ ਕਿਸੇ ਵੱਲੋਂ ਕੀਤੀ ਜਾਂਦੀ ਆ। ਐਡੀ ਵੱਡੀ ਦੇਣ ਆ, ਇਹ ਕੋਈ ਨਹੀਂ ਦੇ ਸਕਦਾ, ਮਹਾਰਾਜਾ ਰਣਜੀਤ ਸਿੰਘ ਦੀ ਦੇਣ ਆ। ਇਹਨੂੰ ਮੇਨਟੇਨ ਕੀਤਾ ਜਾਏ, ਇਹੋ ਮੇਰੀ ਇਹਨੂੰ ਸ਼ਰਧਾਂਜਲੀ ਹੋਏਗੀ ਮੇਰੇ ਵੱਲੋਂ।
ਮੇਰਾ ਨਾਮ ਸਤਨਾਮ ਸਿੰਘ ਮੱਲ੍ਹੀ ਹੈ ਤੇ ਮੇਰੇ ਦੋਵਾਂ ਭਰਾਵਾਂ ਨੇ ਹਿਸਟਰੀ ਤੇ ਦੱਸਤੀ ਸਾਰੀ ਅੰਮ੍ਰਿਤਸਰ ਦੀ, ਲੇਕਿਨ ਮੈਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸਭ ਤੋਂ ਵੱਡੀ ਦੇਣ ਆ, ਉਹ ਇਹ ਆ ਕਿ ਇਹਨੇ ਜਿਹੜੇ ਆ ਬੱਬਰ ਸ਼ੇਰਾਂ ਨੇ ਮੂੰਹ 'ਚ ਹੱਥ ਪਾਇਆ, ਪਸ਼ਾਵਰ ਵੱਲ, ਜਮਰੌਦ ਦਾ ਕਿਲ੍ਹਾ, ਇੱਧਰ ਗਊਆਂ ਵੱਲ ਨਹੀਂ ਗਿਆ, ਇੱਥੇ ਸਤਲੁਜ ਤੋਂ ਗਾਂਹ ਨਹੀਂ ਟੱਪਿਆ ਉਹ। ਇਹ ਕਰਕੇ ਤੇ ਉਹ ਤੇ ਆਪਣਾ ਹੀ ਆ, ਇਹਨੇ ਇੱਧਰ ਜਿਹੜੇ ਆ ਪਠਾਣਾਂ ਨੂੰ ਰਾਹ ਪਾਇਆ। ਇਹ ਸਭ
ਮੋਹਨ ਲਾਲ ਮਹਾਜਨ ਮੋਹਣੀ ਪ੍ਰਧਾਨ ਮੈਨੂੰ ਕਹਿੰਦੇ ਆ। ਲੇਕਿਨ ਜਿਹੜਾ ਕੰਪਨੀ ਬਾਗ ਵਾਲਾ ਅਸੀਂ ਅੱਜ ਦਾ ਦਿਨ ਜਿਹੜਾ ਮਨਾ ਰਹੇ ਆ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ, ਇੱਕ ਇਹਦੇ ਨਾਲ ਹੋਰ ਬੜੀ ਵੱਡੀ ਖੁਸ਼ੀ ਹੈ ਕਿ ਅਸੀਂ ਇੱਥੇ ਆਪਣੇ ਅਖਾੜਾ ਰੈਸਲਿੰਗ ਵਾਸਤੇ, ਬੱਚਿਆਂ ਨੂੰ ਕੁਸ਼ਤੀਆਂ ਵਾਸਤੇ, ਯੂਥ ਵਾਸਤੇ ਬਹੁਤ ਵਧੀਆ ਅਖਾੜਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਬਣਾਇਆ। ਉਸ ਕਰਕੇ ਕੰਪਨੀ ਬਾਗ ਦੀ ਤੇ ਜਿਹੜੀ ਸ਼ਾਨ ਹੈਗੀ ਹੈਗੀ ਹੈ, ਬਹੁਤ ਹੀ ਵਧੀਆ। ਔਰ ਸਵੇਰੇ ਮੌਸਮ ਵਧੀਆ ਹੁੰਦਾ ਹੈ, ਹਰ ਸੈਰ ਕਰਨ ਆਉਣਾ ਚਾਹੀਦਾ। ਔਰ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਤੇ ਇਹੋ ਖੁਸ਼ੀ ਦਾ ਦਿਨ ਮਨਾਉਣ ਵਾਸਤੇ ਅੱਜ ਸ਼ਰਧਾਂਜਲੀ ਦੇਣ ਵਾਸਤੇ ਇੱਥੇ ਇਕੱਠੇ ਹੋਏ ਹਾਂ।
ਹਾਂਜੀ।
ਔਰ ਨੌਜਵਾਨਾਂ ਨੂੰ ਇਹੋ ਹੀ ਅਸੀਂ ਸਿੱਖਿਆ ਦਿੰਦੇ ਹਾਂ ਕਿ ਉਹਨਾਂ ਨੂੰ ਇਹੋ ਹੀ ਸਮਝਾਉਂਦੇ ਹਾਂ ਕਿ ਆਪਣਾ ਨਸ਼ੇ ਵੱਲੋਂ ਦੂਰ ਰਹਿਣ ਔਰ ਰੈਸਲਿੰਗ ਵੱਲ ਧਿਆਨ ਰੱਖਣ ਔਰ ਸੈਰ ਕਰਨ। ਸੈਰ ਦੇ ਵਿੱਚ ਆਪਣੇ ਆਪ ਹੀ ਜਿਹੜੇ ਬੱਚੇ ਇੱਧਰ ਆਉਂਦੇ ਆ, ਇਸ ਲਗਨ 'ਚ ਲੱਗਦੇ ਆ, ਨਸ਼ਾ ਆਪਣੇ ਆਪ ਹੀ ਦੂਰ ਹੋ ਜਾਂਦਾ। ਇਸ ਕਰਕੇ ਸਾਰਿਆਂ ਨੂੰ ਇਹੋ ਹਦਾਇਤ ਦਿੱਤੀ ਆ ਵੀ ਅਖਾੜਾ ਵੀ ਇਸ ਕਰਕੇ ਬਣਾਇਆ ਵਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਹੀ ਬਣਾਇਆ ਵਾ, ਤਾਂ ਹੀ ਸਾਨੂੰ ਇੱਥੇ ਬੜੀ ਖੁਸ਼ੀ ਆ ਕਿ ਲੋਕੀ ਆਉਂਦੇ ਆ, ਬੱਚੇ ਬੁੱਚੇ ਘੁਲਦੇ, ਕੁਸ਼ਤੀਆਂ ਕਰਦੇ।